ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਆ। ਅੱਜ ਮੈਂ ਤੁਹਾਡੇ ਲਈ ਨਿਊ ਵੀਡੀਓ ਲੈ ਕੇ ਆਈ, ਨਿਊ ਸੂਟਾਂ ਦੀ ਕਲੈਕਸ਼ਨ ਆ। ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਹੜੇ ਕਿਹੜੇ ਆਪਣੇ ਬੁਟੀਕ ਤੇ ਸੂਟ ਰੈਡੀ ਹੋਏ ਆ। ਉਸ ਤੋਂ ਪਹਿਲਾਂ ਜੇ ਤੁਸੀਂ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਹੋ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੇ ਉਹਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ, ਜਿਹਦੇ ਨਾਲ ਕਿ ਤੁਹਾਨੂੰ ਮੇਰੀਆਂ ਜਿਹੜੀਆਂ ਨਵੀਆਂ ਵੀਡੀਓ ਆਉਣਗੀਆਂ ਉਹਦਾ ਨੋਟੀਫਿਕੇਸ਼ਨ ਪਹਿਲਾਂ ਹੀ ਮਿਲ ਜੂਗਾ। ਚਲੋ ਜੀ, ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਵੈਲਵਟ ਦਾ ਸੂਟ। ਮਗਰ ਨਾ ਮਸ਼ੀਨ ਚੱਲਦੀ ਪਈ, ਉਹਨਾਂ ਲੈਸ ਲਵਾਉਂਦੇ ਪਏ ਨੇ ਦੁਪੱਟੇ ਤੇ, ਤੇ ਉਹਦੀ ਆਵਾਜ਼ ਆਉਂਦੀ ਪਈ ਹੈ। ਮਹਿਰੂਨ ਕਲਰ ਦਾ ਸੂਟ ਆ, ਇਹਦੇ ਤੇ ਆਪਾਂ ਨੀਡਲ ਵਰਕ ਕੀਤਾ ਹੈ। ਮੈਂ ਕੈਮਰਾ ਨਾ ਥੋੜਾ ਨੀਚੇ ਕਰਨਾ, ਹੁਣ ਠੀਕ ਆ। ਇਹ ਆਪਾਂ ਆਏਗਾ ਕੈਂਚੀ, ਹਲੋ ਬੇਟਾ। ਇਹ ਆਏਗਾ ਆਪਣਾ ਚਾਕਾਂ ਤੇ ਤੇ ਘੇਰੇ ਤੇ ਨੀਡਲ ਵਰਕ ਕੀਤਾ ਹੈ ਆਪਾਂ, ਤੇ ਵਿੱਚ ਥੋੜਾ ਥੋੜਾ ਟੱਚ ਸਿੱਪੀ ਮੋਤੀ ਦਾ ਦਿੱਤਾ ਹੈ। ਨੇੜੇ ਤੋਂ ਤੁਸੀਂ ਸਾਡੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਜਿਵੇਂ ਜਾਗੋ ਵਗੈਰਾ ਤੇ ਪਾਉਣ ਲਈ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਇਦਾਂ ਬਣਿਆ ਤੇ ਇਦਾਂ ਹੀ ਆਪਣਾ ਇੱਕ ਇੱਕ ਫਲਾਵਰ ਇਹ ਆਵੇਗਾ ਬਾਜੂ ਤੇ, ਤੇ ਸੇਮ ਹੀ ਇਦਾਂ ਹੀ ਇੱਕ ਇੱਕ ਫਲਾਵਰ ਆਪਣਾ ਸਟ੍ਰੇਟ ਬਾਟਮ ਤੇ ਆਊਗਾ। ਹਾਂਜੀ ਬੇਟਾ, ਇਹਨੂੰ ਇਦਾਂ ਹੀ ਦੂਜਾ ਵੀ ਇਹਦੇ ਨਾਲ ਐ ਜੁਆਇੰਟ ਕਰ ਦਿਓ
ਮੰਮਾ ਮੰਮਾ ਕਿੰਨੂੰ?
ਇਹਨੂੰ।
ਇਹਨੂੰ ਮੰਮਾ।
ਇੱਕ ਮਿੰਟ।
ਮੰਮਾ।
ਆਵੇ ਬੇਟਾ, ਐ ਨਾ। ਹਾਂਜੀ।
मैं अच्छा लग रहा हूँ।
ਅੱਛੇ ਲੱਗ ਰਹੇ ਹੋ।
ਠੀਕ ਹੈ, ਇਹਨੂੰ ਇਹਦੇ ਨਾਲ ਕਰ।
ਇਸ ਤਰ੍ਹਾਂ ਨਾ ਜੁਆਇੰਟ ਕਰ ਲਓ। ਆ ਲਓ। ਤੇ ਹੁਣ ਮੇਰੀ ਬੇਟੀ ਲਾ ਰਹੀ ਹੈ ਲੈਸ ਤੇ ਉਹ ਪੁੱਛਣ ਆਈ ਸੀ, ਮੰਮਾ ਕਿੱਦਾਂ ਲਗਾਵਾਂ। ਇਹਦੇ ਨਾਲ ਆਪਾਂ ਕੰਟਰਾਸਟ ਦੁਪੱਟਾ ਕੀਤਾ, ਕਿਉਂਕਿ ਵੈਲਵਟ ਦਾ ਕਲਰ ਜਿੰਨਾ ਮਰਜ਼ੀ ਤੁਸੀਂ ਕੋਸ਼ਿਸ਼ ਕਰ ਲਓ, ਸੇਮ ਕਲਰ ਦੁਪੱਟੇ ਤੇ ਨਹੀਂ ਆਉਂਦਾ। ਇਹਦੇ ਲਈ ਹਮੇਸ਼ਾ ਜੇ ਤੁਸੀਂ ਵੈਲਵਟ ਦਾ ਸੂਟ ਰੈਡੀ ਕਰੋਗੇ ਤਾਂ ਇਹਦੇ ਨਾਲ ਜ਼ਿਆਦਾ ਬਰੋਕਟ ਦੀ ਸਲਵਾਰ ਬਣਾਓ, ਉਹਦੇ ਨਾਲ ਦਾ ਸੇਮ ਦੁਪੱਟਾ ਕੰਟਰਾਸਟ ਕਰਵਾਓ, ਡਾਈ ਕਰਵਾਓ ਤੇ ਜਾਂ ਕੰਟਰਾਸਟ 'ਚ ਜਾਓ, ਕਿਉਂਕਿ ਸੇਮ ਜੇ ਆਪਾਂ ਕਵਾਂਗੇ ਸੇਮ ਕਲਰ ਇਹਦਾ ਨਹੀਂ ਆਉਣਾ, ਦੁਪੱਟੇ ਤੇ ਨਹੀਂ ਆਉਣਾ ਹੈ, ਠੀਕ ਆ। ਤੇ ਇਹ ਆਪਣਾ ਹੈਗਾ ਹੈ ਔਰ ਸੌਫਟ ਔਰਗੈਂਜ਼ਾ ਦਾ ਦੁਪੱਟਾ, ਇਹ ਆਪਾਂ ਪੇਂਟ ਕੀਤਾ ਹੈ। ਬਹੁਤ ਸੋਹਣੀ ਲੁੱਕ ਆਈ ਦੁਪੱਟੇ ਦੀ।
ਦਾ ਸਾਰਾ ਆਪਾਂ ਪੇਂਟ ਕੀਤਾ। ਪੇਂਟ ਕਰਕੇ ਤੇ ਇਹਦੇ ਵਿੱਚ ਆਪਾਂ ਹੈਂਡ ਵਰਕ ਦਾ ਟੱਚ ਦਿੱਤਾ ਹੈ। ਤੁਹਾਨੂੰ ਪਤਾ ਦੁਪੱਟੇ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲਦੇ ਪਏ ਨੇ। ਇੱਦਾਂ ਆਪਾਂ ਟੱਚ ਦਿੱਤਾ ਹੈਂਡ ਵਰਕ ਦਾ ਤੇ ਇੱਦਾਂ ਆਪਾਂ ਗੋਲਡਨ ਕਲਰ ਦੀ ਲੇਸ ਲਗਾਈ ਹੈ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਏ। ਆ ਸੂਟ ਹੋ ਗਿਆ ਤੇ ਆ ਆਪਣਾ ਦੁਪੱਟਾ ਹੋ ਗਿਆ।
ਮੰਮਾ, ਕੱਪੜਾ ਹੀ ਬੜਾ ਬੜਾ ਤਿਲਕਦਾ।
ਬਹੁਤ ਸੋਹਣੀ ਇਹਦੀ ਲੁੱਕ, ਜਦੋਂ ਸਟਿਚ ਹੋ ਗਈ ਬਹੁਤ ਸੋਹਣੀ ਲੁੱਕ ਆਊਗੀ।
ਮੰਮਾ ਜੀ, ਮੰਮਾ ਜੀ, ਆ ਕੱਪੜੇ ਬੜਾ ਤਿਲਕਦਾ ਮੇਰਾ।
ਹਾਂਜੀ, ਕੋਈ ਗੱਲ ਨਹੀਂ ਬੇਟਾ। ਨੈਕਸਟ ਆਪਣਾ ਇੱਕ ਹੋਰ ਨਾਟ ਵਰਕ ਤੇ ਸੂਟ ਰੈਡੀ ਹੋਇਆ ਹੈ। ਇਹਦਾ ਸਟੱਫ ਹੈਗਾ ਬਰਬਰੀ ਦਾ ਤੇ ਇਹਦੇ ਵਿੱਚ
ਉਹ ਗਲਤ ਚਲਾ ਮਾੜਾ
ਸੈਂਟਰ ਪੈਨਲ ਜਾਂਦੇ ਨੇ ਇਦਾਂ ਤੇ ਨੀਚੇ ਕਾਰਨਰ ਤੇ ਇਦਾਂ ਦੋ ਫਲਾਰ ਆ ਜਾਂਦੇ ਨੇ।
ਵੇਖਿਆ।
ਤੁਹਾਨੂੰ ਮੈਂ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ ਚੈੱਕ ਕਰਵਾਉਣੀ ਹੈ। ਇਹ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। ਲਾਈਟ ਕਲਰ ਤੇ ਕਲਰ ਬਹੁਤ ਸੋਹਣੇ ਉੱਠੇ ਨੇ। ਤੇ ਇਹਦੇ ਨਾਲ ਹੀ ਆਪਾਂ
ਮੈਂ ਚੁੱਪ ਕਹੀ।
ਇਦਾਂ ਫਲਾਵਰ ਸਟ੍ਰੇਟ ਬਾਟਮ ਤੇ ਪਾਏ ਨੇ ਤੇ ਨਾਲ ਇਦਾਂ ਹੀ ਆਪਾਂ ਬਾਜੂ ਤੇ ਵਰਕ ਕੀਤਾ ਹੈ। ਇਹ ਵੀ ਬਹੁਤ ਸੋਹਣਾ, ਜਿੱਦਾਂ ਸੂਟ ਸਟਿਚ ਹੋ ਗਿਆ, ਇਹਦੀ ਓਵਰਆਲ ਲੁੱਕ ਬਹੁਤ ਹੀ ਘੈਂਟ ਬਣ ਕੇ ਆਊਗੀ।
ਮੰਮਾ ਜੀ, ਆ ਸਾਈਡ ਤੋਂ ਆ ਕੱਟ ਦਵਾਂ?
ਨਹੀਂ ਬੇਟਾ, ਰਹਿਣ ਦਿਓ। ਨੈਕਸਟ ਆਪਣਾ ਇੱਕ ਸੂਟ ਟੂ ਟੋਨ ਪਸ਼ਮੀਨੇ ਤੇ ਰੈਡੀ ਹੋਇਆ ਹੈ।
ਵੈਸੇ ਵੀ ਇੱਥੇ ਫਿਰ ਲੈਸ।
ਕਿੱਥੇ ਚਲੇ ਗਿਆ ਕਮੀਜ਼? ਹਾਂਜੀ, ਆ ਗਿਆ।
ਮੰਮਾ ਜੀ, ਇੱਥੇ ਜਿਵੇਂ ਸੀਨਾ ਲਾਈਆਂ, ਉੱਥੇ ਡਿਵਾਈਡਰ ਪਾ ਦਾਂ?
ਇੱਕ ਮਿੰਟ ਬੇਟਾ, ਮੈਂ ਦੱਸਦੀ, ਵੇਟ ਕਰੋ। ਵੇਖੋ, ਹਜੇ ਇਹਦੇ ਨਾਲ ਤਰਪਾਈ ਵਗੈਰਾ ਹੋਣ ਵਾਲੀ ਹੈ। ਇਹ ਆਪਾਂ ਕਾਰਨਰ ਤੇ ਇਦਾਂ ਵਰਕ ਕੀਤਾ ਹੈ। ਇਹ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਜੀ। ਸਾਈਡਾਂ ਸਿੰਪਲ ਸੋਬਰ ਆਂਟੀ ਨੇ, ਬੜੇ ਪਿਆਰੇ ਆਂਟੀ ਨੇ, ਉਹਨਾਂ ਦਾ ਸੂਟ ਆ। ਇਹਨਾਂ ਦੀ ਲੁੱਕ ਵੀ ਬਹੁਤ ਸੋਹਣੀ ਆਈ ਹੈ। ਇਦਾਂ ਦੋਨਾਂ ਸਾਈਡਾਂ ਤੇ ਆਪਾਂ ਵੇਲਾਂ ਪਾਈਆਂ ਤੇ ਨਾਲ ਆਪਾਂ ਪਾਈਪਿੰਗ ਦਿੱਤੀ। ਇਦਾਂ ਹੀ ਆਪਾਂ ਬਾਜੂ ਤੇ ਵਰਕ ਕੀਤਾ। ਇਹਦੇ ਨਾਲ ਬਾਟਮ ਹੈਗੀ ਏ ਪਲੇਨ ਤੇ ਇਹਦੇ ਨਾਲ ਆਪਾਂ ਚਨੌਨ ਦਾ ਦੁਪੱਟਾ, ਟਾਈ ਡਾਈ ਦੁਪੱਟਾ ਰੱਖਿਆ ਹੈ।
ਅੱਜ ਤੁੰਦੇ ਕੋਲ ਬੰਦੂਕ ਹੀ ਹੈਗੀ।
ਟਾਈ ਡਾਈ ਦੁਪੱਟਾ ਤੇ ਨਾਲ ਆਪਾਂ ਕੰਟਰਾਸਟ ਕਾਟਨ ਦੀ ਲੇਸ ਲਗਾਈ ਹੈ।
ਮੈਂ ਜਦੋਂ ਕੰਟਰੋਲ ਕਰੀ ਜਾਵਾਂਗੇ।
ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਸਿੰਪਲ ਜਿਹਾ ਸਰਦਾਰੀ ਲੁੱਕ ਵਾਲਾ।
ਨੈਕਸਟ ਆਪਣੇ ਕੋਲ ਪਲੇਨ ਸਟੱਫ ਹੈਗਾ। ਮੈਂ ਤੁਹਾਨੂੰ ਅੱਜ ਪਲੇਨ ਸਟੱਫ ਦਿਖਾਉਣੀ ਆ, ਜਿਹਦੇ ਤੇ ਕਿ ਆਪਾਂ ਸੂਟ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਹੈਗਾ ਇਹ ਬਰੋਕੇਟ ਦਾ। ਇਹਦੇ ਨਾਲ ਮਤਲਬ ਕਿ ਬਾਟਮ ਆਪਾਂ ਬਰੋਕੇਟ ਦੀ ਬਣਾਉਣੀ ਤੇ ਇਹਦੇ ਨਾਲ ਪਸ਼ਮੀਨੇ ਸਿਲਕ ਦਾ ਕਮੀਜ਼ ਲੈ ਕੇ ਉਹਦੇ ਤੇ ਵਰਕ ਕਰਨਾ, ਮਤਲਬ ਕਿ ਇਹਨੂੰ ਆਪਾਂ ਬੁਟੀਕ ਸਟਾਈਲ ਬਣਾਉਣਾ ਹੈ। ਜਿੱਦਾਂ ਸਾਰਾ ਕਿੱਦਾਂ ਮੈਂ ਬਣਾਉਂਗੀ, ਇਹਦੀ ਮੈਂ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਪਾਂ ਵਰਕ ਕਿੱਦਾਂ ਕਰਾਂਗੇ। ਇਹਦੀ ਬਹੁਤ ਸੋਹਣੀ ਮਤਲਬ ਕਿ ਲੁੱਕ ਆਊਗੀ, ਬੁਟੀਕ ਸਟਾਈਲ ਤੇ ਗਰਲਿਸ਼ ਲੁੱਕ ਦੇ ਵਿੱਚ ਇਹ ਸੂਟ ਆਪਣਾ ਰੈਡੀ ਹੋਊਗਾ। ਨੈਕਸਟ ਇੱਕ ਨਿਊ ਆਪਣੇ ਕੋਲ ਟੂ ਟੋਨ ਪਸ਼ਮੀਨੇ ਦੇ ਵਿੱਚ ਆਇਆ ਏ ਚੈੱਕ ਵਾਲਾ ਸਟੱਫ। ਇਹ ਨਿਊ ਹੈ, ਅੱਗੇ ਲਾਈਨਾਂ ਸੀ, ਹੁਣ ਇਹਦੇ ਵਿੱਚ ਤੁਸੀਂ ਦੇਖੋਗੇ ਨੇੜੇ ਤੋਂ ਚੈੱਕ ਬਣਿਆ ਹੋਇਆ। ਇਹ ਵੀ ਪਸ਼ਮੀਨੇ ਸਿਲਕ ਤੇ ਹੈ।
ਸ਼ਾਈਨ ਮਾਰਦਾ ਹੈ ਨਾ ਇਹ ਸੂਟ।
ਹਾਂਜੀ ਬੇਟਾ, ਸ਼ਾਈਨ ਮਾਰਦਾ। ਇਹ 'ਚ ਬਹੁਤ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਜੇ ਤੁਸੀਂ ਸਾਡੇ ਤੋਂ ਇਹ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ WhatsApp ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਕਲਰ ਵਗੈਰਾ ਦੇ ਸਾਰੇ ਪਿਕਸ ਭੇਜ ਦੂੰਗੀ ਤੇ ਤੁਹਾਨੂੰ ਮੈਂ ਪ੍ਰਾਈਜ਼ ਵੀ ਇਹਦਾ ਦੱਸ ਦੂੰਗੀ ਕਿ ਵੀ ਇਹ ਪਲੇਨ ਸੂਟ ਦਾ ਕੀ ਪ੍ਰਾਈਜ਼ ਹੋਊਗਾ ਤੇ ਬਾਕੀ ਵਰਕ ਦੀ ਚੁਆਇਸ, ਤੁਸੀਂ ਕਿੱਦਾਂ ਦਾ ਵਰਕ ਕਰਵਾਓਗੇ, ਕਿੰਨਾ ਹੈਵੀ ਕਰਵਾਓਗੇ, ਕਿੰਨਾ ਮਤਲਬ ਕਿ ਤੁਸੀਂ ਲਾਈਟ ਕਰਵਾਓਗੇ, ਉਹ ਉਹਦੇ ਅਕੋਰਡਿੰਗ ਹੀ ਹੋ ਜਾਊਗਾ। ਤੇ ਨੈਕਸਟ ਆਪਣਾ ਹੈਗਾ ਏ ਰਾਮਟੈਕਸ ਪਸ਼ਮੀਨਾ। ਉਹ ਇਹਦੇ ਬਾਰੇ ਬੜਾ ਡਰ ਆ ਰਿਹਾ ਹੈ। ਇਹ ਮਹਿੰਦੀ ਸ਼ੇਡ ਆ, ਇਹਦੇ ਤੇ ਵੀ ਆਪਾਂ ਮਸ਼ੀਨ ਵਰਕ ਕਰਾਂਗੇ। ਇਹ ਵੀ ਜਦੋਂ ਮਤਲਬ ਕਿ ਰੈਡੀ ਹੋ ਗਿਆ ਸੂਟ, ਇਹਦੀ ਆਪਾਂ ਸਾਰੀ ਲੁੱਕ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਤੇ ਜੇਕਰ ਤੁਹਾਨੂੰ ਮੇਰੇ ਦਿਖਾਏ ਗਏ ਸੂਟ ਪਸੰਦ ਆਉਂਦੇ ਨੇ, ਮੇਰੇ ਡਿਜ਼ਾਈਨ ਪਸੰਦ ਆਉਂਦੇ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ, ਲਾਈਕ ਔਰ ਕਮੈਂਟ ਜ਼ਰੂਰ ਕਰਿਓ। ਔਰ ਜੇ ਤੁਹਾਨੂੰ ਵੀ ਇੱਦਾਂ ਦੇ ਤੁਸੀਂ ਵੀ ਮੇਰੇ ਤੋਂ ਸੂਟ ਬਣਵਾਉਣਾ ਚਾਹੁੰਦੇ ਤਾਂ ਉੱਪਰ ਮੇਰਾ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ, ਉਹਦੇ ਤੇ ਤੁਸੀਂ WhatsApp message ਕਰਕੇ ਮੈਨੂੰ ਤੋਂ ਸੂਟਾਂ ਬਾਰੇ, ਵਰਕ ਬਾਰੇ ਸਾਰੀ ਡਿਟੇਲ ਪੁੱਛ ਸਕਦੇ ਹੋ। ਤੇ ਚਲੋ ਜੀ, ਆਪਾਂ ਫੇਰ ਕਿਸੇ ਦਿਨ ਹੋਰ ਨਵੇਂ ਸੂਟਾਂ ਦੀ ਵੀਡੀਓ ਨਾਲ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਬਾਏ, thank you ਜੀ।